ਤੋ ਇਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਹੋਣ ਜਾ ਰਹੀ ਆ। ਕਹਿਣ ਨੂੰ ਇਹ ਹੈ ਵੀ ਕਾਰਪੋਰੇਟ ਤੇ ਆਮ ਲੋਕਾਂ ਨੂੰ ਬਿਜਲੀ ਇੱਕੋ ਰੇਟ ਮਿਲੇਗੀ, ਅਸਲ ਦੇ ਵਿੱਚ ਆਮ ਲੋਕਾਂ ਨੂੰ ਬਿਜਲੀ ਮਹਿੰਗੀ ਮਿਲੇਗੀ ਔਰ ਕਾਰਪੋਰੇਟ ਨੂੰ ਬਿਜਲੀ ਸਸਤੀ ਮਿਲੇਗੀ।
ਨਹੀਂ, ਜਿਹੜਾ ਪੰਜਾਬ ਦਾ ਮੰਤਰੀ ਕਹਿ ਰਿਹਾ ਕਿ ਪੰਜਾਬ ਤੇ ਤਾਂ ਲਾਗੂ ਨਹੀਂ ਹੋਣਾ।
ਇੱਕ ਨਾ ਇੱਕ ਅਨਪੜ੍ਹਾਂ ਦਾ ਗਰੁੱਪ ਆ ਇਹ, ਜਿਹੜਾ ਕਿਸੇ ਗੱਲ ਨੂੰ ਪੜ੍ਹਦਾ ਨਹੀਂ, ਕਿਸੇ ਗੱਲ ਦੀ ਜਾਣਕਾਰੀ ਨਹੀਂ ਹੈ। ਕੇਂਦਰ ਨੇ ਫੈਸਲੇ ਕੀਤੇ ਆ, ਜਿੰਨੀ ਵੀ ਸਟੇਟ ਲਿਸਟ ਵਿੱਚ ਇਨਕਰੋਚਮੈਂਟ ਕੀਤੀ ਹੈ, ਇਹਨਾਂ ਨੇ ਹਾਮੀ ਭਰੀ ਹੈ। ਚੰਡੀਗੜ੍ਹ ਦੇ ਸਰਵਿਸ ਰੂਲ ਖਤਮ ਹੋਏ ਪੰਜਾਬ ਦੇ, ਭਾਵੇਂ ਉਹ ਡੈਮ ਸੇਫਟੀ ਐਕਟ ਸੀ, ਭਾਵੇਂ ਬੀਐਸਐਫ ਅੰਦਰ ਆ ਗਈ, ਭਾਵੇਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਭਾਵੇਂ ਬੀਜ ਬਿੱਲ ਦੋ ਹਜ਼ਾਰ ਪੱਚੀ ਆ, ਸਾਰੇ ਮੁੱਦਿਆਂ ਤੇ ਇਹਨਾਂ ਨੇ ਕੇਂਦਰ ਦੀ ਹਾਮੀ ਦੇ ਵਿੱਚ ਹਾਮੀ ਜਿਹੜੀ ਆ ਭਰੀ ਆ।
ਕਿਸਾਨਾਂ ਨਾਲ ਜਿਹੜਾ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਕਿੱਥੇ ਖੜਾ ਹੈ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਬਿਜਲੀ ਸੋਧ ਬਿੱਲ ਦੇ ਹਵਾਲੇ ਨਾਲ ਇਹਦੀ ਕਾਰਗੁਜ਼ਾਰੀ ਕੀ ਹੈ?
ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਬੀਜ ਵੇਚਣ ਦੇ ਖੇਤਰ ਚ ਆਉਣਗੀਆਂ ਔਰ ਉਹਨਾਂ ਨੂੰ ਸੈਂਟਰ ਗਵਰਨਮੈਂਟ ਲਾਇਸੈਂਸ ਦੇਵੇਗੀ, ਹੁਣ ਉਹੀ ਬੀਜ ਜਿਹੜੇ ਵੇਚ ਸਕਣਗੇ, ਇਸ ਤੋਂ ਬਿਨਾਂ ਕੋਈ ਨਹੀਂ ਵੇਚ ਸਕੇਗਾ।
ਇਸ ਵੇਲੇ ਜਿਹੜਾ ਮੋਦੀ ਸਰਕਾਰ ਦੇ ਉੱਤੇ ਸਭ ਤੋਂ ਵੱਧ ਪ੍ਰੈਸ਼ਰ ਹੈ ਉਹ ਹੈ ਅਮਰੀਕਾ ਵੱਲੋਂ। ਟਰੰਪ ਜਿਹੜਾ ਹੈ ਲਗਾਤਾਰ ਬਿਆਨ ਕਰ ਰਿਹਾ ਹੈ ਕਿ ਸਾਡਾ ਐਗਰੀਮੈਂਟ ਹੋਣ ਜਾ ਰਿਹਾ ਹੈ, ਐਗਰੀਮੈਂਟ ਹੋਣ ਜਾ ਰਿਹਾ ਹੈ।
ਦੇਖੋ, ਭਾਰਤ ਸਰਕਾਰ ਅਮਰੀਕਾ ਦੇ ਦਬਾਅ, ਉਹ ਸਾਮਰਾਜੀ ਮੁਲਕ ਦੇ ਦਬਾਅ ਹੇਠ ਹੈ। ਤੁਸੀਂ ਦੇਖ ਲਓ ਕਿ ਅਕਤੂਬਰ ਤੱਕ ਡੇਲੀ ਮਤਲਬ ਅਠਾਰਾਂ ਲੱਖ ਬੈਰਲ ਤੇਲ ਰਸ਼ੀਆ ਤੋਂ ਆਉਂਦਾ ਸੀ।
ਹਾਂ ਹਾਂ।
ਨਵੰਬਰ ਤੱਕ ਉਹ ਇੱਕ ਤੋਂ ਸਤਾਰਾਂ ਨਵੰਬਰ ਤੱਕ ਉਹ ਛੇ ਲੱਖ ਬਹੱਤਰ ਬੈਰਲ ਹੋ।
ਕਈ ਸਾਰੀਆਂ ਮੀਟਿੰਗਾਂ ਹੁੰਦੀਆਂ ਸੀ, ਭਗਵੰਤ ਮਾਨ ਜੱਫੀਆਂ ਪਾਉਂਦੇ ਕਿਸਾਨ ਆਗੂਆਂ ਨੂੰ ਦਿਖਦੇ ਸੀ, ਉਹਨਾਂ ਮੰਗਾਂ ਦਾ ਕੀ ਹੋਇਆ, ਕਿੱਥੇ ਗੱਲ ਖੜੀ ਹੈ?
ਹੜ੍ਹਾਂ ਦਾ ਮੁਆਵਜ਼ਾ ਸਰਕਾਰ ਨੇ ਨਹੀਂ ਦਿੱਤਾ। ਕਣਕ ਲੋਕਾਂ ਦੀ ਹਜੇ ਬਹੁਤ ਸਾਰੀ ਹਿੱਸੇ 'ਚ ਬੀਜਣ ਵਾਲੀ ਹੈਗੀ ਆ। ਪਾਣੀ ਹੜ੍ਹਾਂ ਦਾ ਗਾਂਹ ਰੋਕੂ ਪ੍ਰਬੰਧ ਹੋਵੇ ਵੀ ਡੈਮ ਪੰਜਾਬ ਦੇ ਹੋਣ, ਡੀਸਿਲਟਿੰਗ ਹੋਵੇ ਦਰਿਆਵਾਂ ਦੀ, ਨਹਿਰਾਂ ਦੀ, ਠੀਕ ਆ। ਇਸ ਪਾਸੇ ਸਰਕਾਰ ਕੁਛ ਨਹੀਂ ਕਰ ਰਹੀਗੀ। ਜਿਸ ਤਰ੍ਹਾਂ ਦੀ ਕੇਂਦਰ ਸਰਕਾਰ ਦੀ ਅਪਰੋਚ ਆ, ਉਸੇ ਤਰ੍ਹਾਂ ਦੀ ਪੰਜਾਬ ਸਰਕਾਰ ਦੀ ਅਪਰੋਚ ਆ ਕਿਸਾਨਾਂ ਦੇ।
ਖੇਤੀ ਕਾਨੂੰਨਾਂ ਖਿਲਾਫ ਲੜੇ ਗਏ ਕਿਸਾਨ ਅੰਦੋਲਨ ਦੇ ਜਿੱਤ ਤੋਂ ਬਾਅਦ ਅੱਜ ਪੰਜ ਸਾਲ ਪੂਰੇ ਹੋ ਗਏ ਔਰ ਪੰਜਵੀਂ ਵਰ੍ਹੇਗੰਢ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਮਨਾਈ ਜਾ ਰਹੀ ਹੈ, ਜਿੱਥੇ ਵੱਡੀ ਗਿਣਤੀ 'ਚ ਸੰਯੁਕਤ ਕਿਸਾਨ ਮੋਰਚਾ ਦੇ ਬੈਨਰ ਹੇਠ ਕਿਸਾਨ ਤੇ ਕਿਸਾਨ ਜਥੇਬੰਦੀਆਂ ਮੁੜ ਇਕੱਠੀਆਂ ਹੋਈਆਂ ਨੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਰਜਿੰਦਰ ਸਿੰਘ ਮੌਜੂਦ ਨੇ, ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੰਜ ਸਾਲ ਬਾਅਦ ਅੰਦੋਲਨ ਦੇ ਕੀ ਮੁੱਦੇ ਨੇ, ਕਿਸਾਨਾਂ ਦੇ ਕੀ ਮੁੱਦੇ ਨੇ, ਜਿਹੜੇ ਮੁੱਦੇ ਮਨਾਏ ਗਏ ਉਹਨਾਂ ਦਾ ਕੀ ਬਣਿਆ ਤੇ ਨਵੀਂ ਹੁਣ ਜਿਹੜੀ ਹੈ ਕਿਸ ਪਾਸੇ ਗੱਲ ਚੱਲ ਰਹੀ ਹੈ। ਰਜਿੰਦਰ ਜੀ, ਸਵਾਗਤ ਹੈ ਤੁਹਾਡਾ ਟਾਈਮ ਦੇਣ ਲਈ।
ਸ਼ੁਕਰੀਆ ਖੁਸ਼ਹਾਲ ਜੀ।
ਰਜਿੰਦਰ ਜੀ, ਪੰਜ ਸਾਲ ਖੇਤੀ ਅੰਦੋਲਨ ਦੇ ਖਿਲਾਫ, ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜਾ ਅੰਦੋਲਨ ਹੋਇਆ, ਉਹਨੂੰ ਪੰਜ ਸਾਲ ਹੋ ਗਏ। ਪੰਜ ਸਾਲ ਬਾਅਦ ਹੁਣ ਜਿਹੜੀ ਉਹ ਕਿਸਾਨੀ ਤੇ ਇਹ ਲੱਗਦਾ ਸੀ ਕਿ ਕਿਸਾਨੀ ਦਾ ਅੰਦੋਲਨ ਸਿਖਰ ਤੇ ਪਹੁੰਚ ਗਿਆ, ਹੁਣ ਤੁਸੀਂ ਉਸ ਅੰਦੋਲਨ ਨੂੰ, ਉਸ ਅੰਦੋਲਨ ਦੇ ਰੈਫਰੈਂਸ ਨਾਲ ਪੰਜਾਬ ਦੀ ਜਾਂ ਐਸਕੇਐਮ ਦੀ ਜਿਹੜੀ ਕਿਸਾਨੀ ਦਾ ਅੰਦੋਲਨ ਹੈ, ਉਹਨੂੰ ਕਿੱਥੇ ਖੜਾ ਦੇਖਦੇ ਹੋ?
ਉਸ ਅੰਦੋਲਨ ਨੇ ਇੱਕ ਗੱਲ ਲੋਕਾਂ ਦੇ ਸਾਹਮਣੇ ਜ਼ਾਹਰ ਕੀਤੀ ਕਿ ਇਸ ਮੁਲਕ ਨੂੰ ਕੋਈ ਸਰਕਾਰ ਨਹੀਂ ਚਲਾਉਂਦੀ ਹੈ, ਇਹਨੂੰ ਕੁਝ ਕਾਰਪੋਰੇਟ ਘਰਾਣੇ ਚਲਾਉਂਦੇ ਆ। ਸਰਕਾਰ ਜਿਹੜੀ ਮਰਜ਼ੀ ਆ ਜੇ, ਉਹਨਾਂ ਕਾਰਪੋਰੇਟ ਘਰਾਣਿਆਂ ਦਾ ਪ੍ਰੋਫਿਟ ਉਸੇ ਤਰ੍ਹਾਂ ਜਿਹੜਾ ਵੱਧਦਾ ਜਾ ਰਿਹਾ ਹੈ। ਦੋ ਹਜ਼ਾਰ ਚੌਦਾਂ ਜਦੋਂ ਨਰਿੰਦਰ ਮੋਦੀ ਸੱਤਾ 'ਚ ਆਏ ਤਾਂ ਉੱਪਰਲੇ ਦਸ ਪਰਸੈਂਟ ਲੋਕਾਂ ਦੇ ਕੋਲ ਇਸ ਮੁਲਕ ਦਾ ਟੋਟਲ ਦੌਲਤ ਦਾ ਤਰਵੰਜਾ ਪਰਸੈਂਟ ਸੀ। ਦੋ ਹਜ਼ਾਰ ਚੌਵੀ ਤੱਕ ਉੱਪਰਲੇ ਦਸ ਪਰਸੈਂਟ ਲੋਕਾਂ ਦੇ ਕੋਲੇ ਕੁੱਲ ਮੁਲਕ ਦੀ ਦੌਲਤ ਦਾ ਚੁਹੱਤਰ ਪਰਸੈਂਟ ਹੋ ਗਿਆ। ਦੂਸਰੇ ਪਾਸੇ ਬੇਰੁਜ਼ਗਾਰੀ ਦੇ ਸਰਕਾਰ ਨੇ ਅੰਕੜੇ ਦੇਣੇ ਬੰਦ ਕਰਤੇ, ਕਿਸਾਨਾਂ ਦੀਆਂ ਖੁਦਕੁਸ਼ੀਆਂ, ਮਜ਼ਦੂਰਾਂ ਦੀ ਮੰਦੀ ਹਾਲਤ ਉਹ ਵੀ ਲਗਾਤਾਰ ਜਿਹੜੀ ਆ ਵੱਧਦੀ ਜਾ ਰਹੀ ਹੈ। ਤੋਂ ਕਿਸਾਨ ਅੰਦੋਲਨ ਨੇ ਕਾਰਪੋਰੇਟ ਇਸ ਮੁਲਕ ਨੂੰ ਚਲਾਉਂਦਾ ਔਰ ਸਰਕਾਰਾਂ ਉਹਨੂੰ ਸਿਰਫ ਉਹਦੇ ਹਿੱਤਾਂ ਵਾਸਤੇ ਕੰਮ ਕਰਦੀਆਂ ਨੇ, ਇਹ ਇੱਕ ਵੱਡਾ ਲੋਕਾਂ ਦੇ ਵਿੱਚ ਚੇਤਨਾ ਜਿਹੜੀ ਲੈ ਕੇ ਆਈ ਔਰ ਉਸੇ ਦਿਸ਼ਾ 'ਚ ਸਰਕਾਰ ਲਗਾਤਾਰ ਕੰਮ ਕਰ ਰਹੀ ਆ। ਹੁਣ ਜਿਵੇਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਂਦਾ, ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਬਿਜਲੀ ਐਕਟ ਬਣਿਆ ਤਾਂ ਬਿਜਲੀ ਦੀਆਂ ਦੋ ਵੰਨਗੀਆਂ ਸੀ। ਇੱਕ ਕਿ ਆਮ ਲੋਕ ਜਿਹੜੀ ਬਿਜਲੀ ਵਰਤਦੇ ਆ ਆਪਣੇ ਬਲਬ ਵਾਸਤੇ, ਕੂਲਰ, ਪੱਖੇ ਵਾਸਤੇ, ਕਿ ਉਹਨਾਂ ਨੇ ਆਮ ਜ਼ਿੰਦਗੀ ਗੁਜ਼ਾਰੇ ਵਾਸਤੇ ਬਿਜਲੀ ਵਰਤਣੀ ਆ, ਉਹਨਾਂ ਨੂੰ ਸਸਤੀ ਬਿਜਲੀ ਦਿੱਤੀ ਜਾਊਗੀ, ਸਰਕਾਰ ਉਹਨਾਂ ਨੂੰ ਸਸਤੀ ਬਿਜਲੀ ਮੁਹੱਈਆ ਕਰੂਗੀ। ਦੂਸਰੇ ਪਾਸੇ ਉਹ ਸੀ ਕਿ ਜਿਹੜੇ ਬਿਜਲੀ ਮੁਨਾਫੇ ਲਈ ਵਰਤਦੇ ਸੀ, ਵੱਡੀਆਂ ਫੈਕਟਰੀਆਂ ਲਾਉਣੀਆਂ ਨੇ, ਹੋਰ ਬਿਜ਼ਨਸ ਰਨ ਕਰਨੇ ਆ, ਤਾਂ ਬਿਜਲੀ ਮੁਨਾਫੇ ਲਈ ਵਰਤਦੇ, ਉਹਨਾਂ ਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਤੇ ਦਿੱਤੀ ਜਾਊਗੀ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ, ਕਿ ਉਹ ਪੈਸਾ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਤੇ ਵਰਤਿਆ ਜਾਊਗਾ। ਲੋਕਾਂ ਨੂੰ ਸਸਤੀ ਬਿਜਲੀ ਦੇਣ ਵਾਸਤੇ ਸਰਕਾਰ ਕੋਲੋਂ ਪੈਸੇ ਦੇਗੀ, ਉਹਨੂੰ ਆਪਾਂ ਸਬਸਿਡੀ ਕਹਿ ਦਿੰਦੇ ਹੈਗੇ ਆ। ਤਾਂ ਇਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਹੋਣ ਜਾ ਰਹੀ ਆ। ਕਹਿਣ ਨੂੰ ਇਹ ਹੈ ਵੀ ਕਾਰਪੋਰੇਟ ਤੇ ਆਮ ਲੋਕਾਂ ਨੂੰ ਬਿਜਲੀ ਇੱਕੋ ਰੇਟ ਮਿਲੇਗੀ, ਅਸਲ ਦੇ ਵਿੱਚ ਆਮ ਲੋਕਾਂ ਨੂੰ ਬਿਜਲੀ ਮਹਿੰਗੀ ਮਿਲੇਗੀ ਔਰ ਕਾਰਪੋਰੇਟ ਨੂੰ ਬਿਜਲੀ ਸਸਤੀ ਮਿਲੇਗੀ, ਕਿਉਂਕਿ ਜਿਹੜੀ ਕ੍ਰਾਸ ਸਬਸਿਡੀ ਉਹਨਾਂ ਨੇ ਕਿਹਾ ਪੰਜ ਸਾਲਾਂ ਦੇ ਵਿੱਚ ਬਿਲਕੁਲ ਅਸੀਂ ਖਤਮ ਕਰ ਦੇਣੀ ਆ। ਇਲੈਕਟ੍ਰਿਸਿਟੀ ਕਾਉਂਸਲ ਬਣਾਉਣੀ ਆ, ਜਿਹਦਾ ਚੇਅਰਪਰਸਨ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਔਰ ਉਹਦੇ ਮੈਂਬਰ ਵੀ ਲਗਭਗ ਸੈਂਟਰ ਦੇ ਅਲੱਗ-ਅਲੱਗ ਉਹ ਸੈਕਟਰੀ ਜਿਹੜੇ ਆ ਉਹ ਹੋਣਗੇ। ਤਾਂ ਬਿਜਲੀ ਦੇ ਵਿੱਚ ਸੂਬਿਆਂ ਦਾ ਅਧਿਕਾਰ ਬਿਲਕੁਲ ਖਤਮ ਉਹ ਕਰ ਦਿੱਤਾ ਜਾਊਗਾ। ਹੁਣ ਉਹਦੇ 'ਚ ਹੈਗਾ ਕਿ ਜਿਹੜੀ ਕਾਸਟ ਰਿਫਲੈਕਟਿਵ ਟੈਰਿਫ ਹੋਏਗਾ ਔਰ ਟੈਰਿਫ ਹਰ ਫਾਈਨੈਂਸ਼ੀਅਲ ਈਅਰ ਤੇ ਤੈਅ ਹੋਏਗਾ, ਯਾਨੀ ਕਿ ਹਰ ਸਾਲ ਬਿਜਲੀ ਦੇ ਰੇਟ ਵਧਣਗੇ। ਕਾਸਟ ਰਿਫਲੈਕਟਿਵ ਟੈਰਿਫ ਦਾ ਮਤਲਬ ਕਿ ਸਿਰਫ ਇੱਕ ਯੂਨਿਟ ਕਿੰਨੇ ਦਾ ਪੈਦਾ ਹੁੰਦਾ ਇਹ ਨਹੀਂ ਤੈਅ ਹੋਊਗਾ, ਉਹ ਬਿਜਲੀ ਪਹੁੰਚਾਉਣ ਦੇ ਲਈ ਉਹਨਾਂ ਤੱਕ ਕਿੰਨੇ ਖਰਚੇ ਆਉਂਦੇ ਆ। ਕਿ ਮੰਨ ਲਓ ਕਿਸੇ ਹਨੇਰੀ ਤੂਫਾਨ ਦੇ ਵਿੱਚ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਬਿਜਲੀ ਸਪਲਾਈ ਵਿਗੜ ਗਈ, ਤਾਂ ਉਹ ਸਾਰੇ ਖਰਚੇ ਵੀ ਗਾਹਕ ਨੂੰ ਜਿਹੜੇ ਹੈਗੇ ਆ ਉਹ ਪੈਣਗੇ ਤੇ ਆਮ ਲੋਕਾਂ ਤੋਂ ਬਿਜਲੀ ਜਿਹੜੀ ਉਹ ਦੂਰ ਹੋਊਗੀ। ਡਿਸਟ੍ਰੀਬਿਊਸ਼ਨ ਸੈਕਟਰ 'ਚ ਜਿੱਥੇ ਜਿੱਥੇ ਵੀ ਬਿਜਲੀ ਦੀਆਂ ਕੰਪਨੀਆਂ ਆਈਆਂ ਇਸ ਮੁਲਕ 'ਚ, ਉਹ ਤਜਰਬੇ ਬਹੁਤ ਮਾੜੇ ਲਏ, ਲੋਕਾਂ ਨੇ ਵਿਰੋਧ ਕੀਤੇ, ਟੈਰਿਫ ਵਧੇ, ਬਿਜਲੀ ਜਿਹੜੀ ਸੀ ਉਹ ਮਹਿੰਗੀ ਹੋਈ। ਤਾਂ ਇਹ ਬਿਜਲੀ ਸੋਧ ਬਿੱਲ ਪੂਰੀ ਤਰ੍ਹਾਂ ਸੈਂਟਰਲਾਈਜੇਸ਼ਨ ਕਰ ਰਿਹਾ ਹੈਗਾ, ਕਾਰਪੋਰੇਟ ਹੱਥ ਬਿਜਲੀ ਦੇ ਰਿਹਾ ਹੈਗਾ ਔਰ ਆਮ ਲੋਕਾਂ ਤੋਂ ਬਿਜਲੀ ਜਿਹੜੀ ਹੈਗੀ ਆ ਉਹ ਖੋਹ ਰਿਹਾ ਹੈਗਾ। ਇੱਥੋਂ ਤੱਕ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਜਿਹੜੇ ਐਮਐਸਐਮਈ ਹੈਗੇ ਆ, ਉਹਨਾਂ ਕ੍ਰਾਸ ਸਬਸਿਡੀ ਕਰਕੇ ਉਹਨਾਂ ਤੇ ਬਿਜਲੀ ਮਹਿੰਗੀ ਮਿਲਦੀ ਆ, ਉਹ ਕੰਪੀਟੀਸ਼ਨ ਤੋਂ ਜਿਹੜੇ ਹੈਗੇ ਆ ਬਾਹਰ ਹੋ ਰਹੇ ਹੈਗੇ ਆ। ਦੂਸਰੇ ਪਾਸੇ ਬਿਜਲੀ ਮਹਿਕਮੇ 'ਚ ਫੋਰਨ ਇਨਵੈਸਟਮੈਂਟ ਲਿਆਉਣ ਦੀ ਗੱਲ ਕਰ ਰਹੀ ਹੈਗੀ ਆ। ਜਿਹੜੇ ਐਮਐਸਐਮਈ ਹੈਗੇ ਆ, ਯਾਨੀ ਕਿ ਮਾਈਕਰੋ, ਸਮਾਲ ਤੇ ਜਿਹੜੇ ਮਾਰਜਨਲ ਜਿਹੜੇ ਐਂਟਰਪ੍ਰਾਈਜ਼ ਨੇ, ਉਹ ਇਸ ਕਰਕੇ ਮਾਰੇ ਜਾ ਰਹੇ ਨੇ ਕਿ ਵਿਦੇਸ਼ੀ ਵਸਤੂਆਂ ਦਾ ਸਾਡੀ ਮਾਰਕੀਟ ਤੇ ਹੜ੍ਹ ਆਇਆ ਹੋਇਆ, ਸਾਡੀ ਮੁਲਕ ਦੀ ਮੰਡੀ ਤੇ ਵੱਡੇ ਸਾਮਰਾਜੀ ਮੁਲਕਾਂ ਦਾ ਕਬਜ਼ਾ, ਜਿਸ ਕਰਕੇ ਇੱਥੇ ਲੋਕ ਛੋਟੀ ਜਿਹੜਾ ਛੋਟਾ ਉਦਯੋਗ ਹੈਗਾ ਉਹ ਲਗਾਤਾਰ ਮਾਰਿਆ ਜਾ ਰਿਹਾ ਹੈਗਾ ਔਰ ਲਗਾਤਾਰ ਜਿਹੜਾ ਹੈਗਾ ਉਹ ਕੰਪੀਟੀਸ਼ਨ ਜਿਹੜਾ ਉਹ ਨਹੀਂ ਕਰ ਪਾ ਰਿਹਾ ਹੈਗਾ। ਇਸ ਕਰਕੇ ਉਹ ਇੱਕ ਪਾਸੇ ਵਿਦੇਸ਼ੀ ਸਰਮਾਇਆ ਲਿਆਉਣ ਦੀ ਗੱਲ ਕੀਤੀ ਜਾ ਰਹੀ ਬਿਜਲੀ ਮਹਿਕਮੇ ਵਿੱਚ, ਦੂਜੇ ਪਾਸੇ ਐਮਐਸਐਮਈ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਅਸਲ ਦੇ ਵਿੱਚ ਇਹਦੇ ਨਾਂ ਹੇਠ ਬਿਜਲੀ ਆਮ ਲੋਕਾਂ ਤੋਂ ਜਿਹੜੀ ਮਹਿੰਗੀ ਕਰਨੀ ਹੈ ਤੇ ਕ੍ਰਾਸ ਸਬਸਿਡੀ ਜਿਹੜੀ ਆ ਉਹ ਖਤਮ ਉਹ ਕਰਨੀ ਹੈਗੀ।
ਅੱਛਾ, ਦੋ ਸਵਾਲ ਤੁਹਾਡੀ ਗੱਲਬਾਤ ਤੋਂ ਬਾਅਦ ਦੋ ਸਵਾਲ ਮੇਰੇ ਮਨ 'ਚ ਆ ਰਹੇ ਆ। ਜਦੋਂ ਦਿੱਲੀ ਅੰਦੋਲਨ ਚੱਲ ਰਿਹਾ ਸੀ, ਉਦੋਂ ਮੋਦੀ ਸਰਕਾਰ ਇਹ ਕਹਿ ਰਹੀ ਸੀਗੀ ਕਿ ਇਹ ਜਿਹੜਾ ਕਿਸਾਨਾਂ ਨੂੰ ਇਹਦੇ ਤੋਂ ਛੂਟ ਹੋਏਗੀ, ਉਹ ਗੱਲ ਕਿੱਥੇ ਖੜੀ ਹੈ? ਤੇ ਦੂਜਾ, ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਹੈ, ਇੱਕ ਜਿਹੜਾ ਇਹ ਖਬਰ ਆ ਰਹੀ ਹੈ ਕਿ ਉਹਨਾਂ ਨੇ ਜਿਹੜਾ ਖਰੜਾ ਦਿੱਤਾ ਭੇਜਿਆ ਤੇ ਪੰਜਾਬ ਰਾਜਾਂ ਤੋਂ ਜਿਹੜੇ ਸੁਝਾਅ ਮੰਗੇ ਗਏ, ਵੀ ਉਹਦੇ ਸੁਝਾਅ ਦੀ ਜਦੋਂ ਬਿਜਲੀ ਮੰਤਰੀ ਜਿਹੜਾ ਸੰਜੀਵ ਅਰੋੜਾ ਗੱਲ ਕਰ ਰਿਹਾ, ਉਹ ਕਹਿੰਦਾ ਪੰਜਾਬ 'ਚ ਤਾਂ ਲਾਗੂ ਨਹੀਂ ਹੋਣਾ। ਸੋ ਇਹ ਦੋ ਗੱਲਾਂ ਦਾ ਜਵਾਬ ਦਿਓ ਕਿ ਕਿਸਾਨਾਂ ਨਾਲ ਜਿਹੜਾ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਕਿੱਥੇ ਖੜਾ ਹੈ, ਤੇ ਪੰਜਾਬ ਦੀ ਆਮ ਆਦਮੀ ਪਾਰਟੀ ਸੋਧ ਬਿੱਲ ਦੇ ਹਵਾਲੇ ਨਾਲ, ਬਿਜਲੀ ਸੋਧ ਬਿੱਲ ਦੇ ਹਵਾਲੇ ਨਾਲ ਇਹਦੀ ਕਾਰਗੁਜ਼ਾਰੀ ਕੀ ਹੈ?
ਪੰਜਾਬ ਸਰਕਾਰ ਨੇ ਜਿੰਨੇ ਵੀ ਪੰਜਾਬ ਵਿਰੋਧੀ ਕੇਂਦਰ ਨੇ ਫੈਸਲੇ ਕੀਤੇ ਆ, ਜਿੰਨੀ ਵੀ ਸਟੇਟ ਲਿਸਟ ਵਿੱਚ ਇਨਕਰੋਚਮੈਂਟ ਕੀਤੀ ਹੈ, ਇਹਨਾਂ ਨੇ ਹਾਮੀ ਭਰੀ ਹੈ। ਇਹ ਕਿਸੇ ਵੀ ਮੁੱਦੇ ਤੇ ਪੰਜਾਬ ਦੇ ਹੱਕ ਨਾਲ ਨਹੀਂ ਖੜੇ। ਭਾਵੇਂ ਚੰਡੀਗੜ੍ਹ ਦੇ ਸਰਵਿਸ ਰੂਲ ਖਤਮ ਹੋਏ ਪੰਜਾਬ ਦੇ, ਭਾਵੇਂ ਉਹ ਡੈਮ ਸੇਫਟੀ ਐਕਟ ਸੀ, ਭਾਵੇਂ ਬੀਐਸਐਫ ਅੰਦਰ ਆ ਗਈ, ਭਾਵੇਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਭਾਵੇਂ ਬੀਜ ਬਿੱਲ ਦੋ ਹਜ਼ਾਰ ਪੱਚੀ ਆ, ਸਾਰੇ ਮੁੱਦਿਆਂ ਤੇ ਇਹਨਾਂ ਨੇ ਕੇਂਦਰ ਦੀ ਹਾਮੀ ਦੇ ਵਿੱਚ ਹਾਮੀ ਜਿਹੜੀ ਆ ਭਰੀ ਆ। ਦੂਸਰੀ ਗੱਲ ਹੈ, ਜਦੋਂ ਮੈਂ ਕਿਹਾ ਕਿ ਕਾਸਟ ਰਿਫਲੈਕਟਿਵ ਟੈਰਿਫ ਲਾਉਣ ਦੀ ਗੱਲ ਹੈ ਕਿ ਜਿੰਨਾ ਬਿਜਲੀ ਪੈਦਾ ਕਰਨ ਤੇ ਖਰਚਾ ਆਉਂਦਾ ਓਨਾ ਵਸੂਲਣਾ ਹੈਗਾ, ਬਿਜਲੀ ਮਹਿਕਮਾ ਮੁਕੰਮਲ ਤੌਰ ਤੇ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਹੈਗਾ, ਤੇ ਫਿਰ ਆਮ ਲੋਕਾਂ ਨੂੰ ਸਸਤੀ ਬਿਜਲੀ ਜਾਂ ਫ੍ਰੀ ਬਿਜਲੀ ਕਿਵੇਂ ਮਿਲ ਜੇਗੀ? ਕੀ ਪ੍ਰਾਈਵੇਟ ਹਸਪਤਾਲ ਫ੍ਰੀ ਇਲਾਜ ਕਰਦੇ ਆ? ਕੀ private education institution free education ਦਿੰਦੇ ਆ? ਨਹੀਂ ਦਿੰਦੇਗੇ। ਤਾਂ ਜਦੋਂ ਪ੍ਰਾਈਵੇਟਾਈਜੇਸ਼ਨ ਕਿਸੇ ਅਦਾਰੇ ਦਾ ਹੋ ਜਾਂਦਾ, ਉਹ ਸਾਰੇ ਨਾਰਮ ਇਸ ਤਰ੍ਹਾਂ ਹੁੰਦਾ ਕਿ ਆਮ ਬੰਦੇ ਨੂੰ ਉੱਥੇ ਕੋਈ ਵੀ ਉਹਦੀ ਰਿਆਇਤ ਉਹਨੂੰ ਜਿਹੜੀ ਉਹ ਨਹੀਂ ਮਿਲਦੀਗੀ। ਤਾਂ ਇਸ ਕਰਕੇ ਬਿਜਲੀ ਸੋਧ ਬਿੱਲ ਆਮ ਲੋਕਾਂ ਦੀ ਪਹੁੰਚ ਤੋਂ ਬਿਜਲੀ ਬੁਰੀ ਤਰ੍ਹਾਂ ਦੂਰ ਕਰੇਗਾ।
ਨਹੀਂ, ਜਿਹੜਾ ਪੰਜਾਬ ਦਾ ਮੰਤਰੀ ਕਹਿ ਰਿਹਾ ਕਿ ਪੰਜਾਬ ਤੇ ਤਾਂ ਲਾਗੂ ਨਹੀਂ ਹੋਣਾ, ਅਸੀਂ ਜਿਹੜਾ ਪੰਜਾਬ ਸਰਕਾਰ ਨੇ ਕੋਈ ਅਜੇ ਤੱਕ ਕੰਸੀਡਰ ਹੀ ਨਹੀਂ ਕੀਤਾ, ਕੋਈ ਸੁਜੈਸ਼ਨਾਂ ਨਹੀਂ ਦਿੱਤੀਆਂ, ਉਹਦੇ ਬਾਰੇ ਕੀ ਕਹੋਗੇ?
ਇਸ ਤਰ੍ਹਾਂ ਲੱਗਦਾ ਕਿ ਪੰਜਾਬ ਸਰਕਾਰ ਇੱਕ ਨਾ ਇੱਕ ਅਨਪੜ੍ਹਾਂ ਦਾ ਗਰੁੱਪ ਆ ਇਹ, ਜਿਹੜਾ ਕਿਸੇ ਗੱਲ ਨੂੰ ਪੜ੍ਹਦਾ ਨਹੀਂ, ਕਿਸੇ ਗੱਲ ਦੀ ਜਾਣਕਾਰੀ ਨਹੀਂ ਹੈ। ਜਦੋਂ ਆ ਮਾਰਕੀਟਿੰਗ ਪਾਲਿਸੀ ਆਈ ਸੈਂਟਰ ਗਵਰਨਮੈਂਟ ਦੀ, ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਕਿਹਾ ਵੀ ਤੁਹਾਨੂੰ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਉਣੇ ਚਾਹੀਦੇ ਸੀ। ਅਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਇਹ ਨਹੀਂ ਪਤਾ ਕਿ ਤਿੰਨ ਖੇਤੀ ਕਾਨੂੰਨ ਰੱਦ ਹੋਏ ਸੀ, ਜਿਸ ਕਰਕੇ ਉਹਨਾਂ ਨੂੰ ਮੀਟਿੰਗ 'ਚ ਅੱਜ ਸਾਡੇ ਤੋਂ ਮਾਫੀ ਮੰਗਣੀ ਪਈ। ਜਿਸ ਇਸ ਪੱਧਰ ਤੱਕ ਦਾ ਮਤਲਬ ਦਿਮਾਗੀ ਤੌਰ ਤੇ, ਬੌਧਿਕ ਪੱਧਰ ਤੇ ਮਤਲਬ ਕੰਗਾਲੀ ਆ ਪੰਜਾਬ ਸਰਕਾਰ ਦੇ ਵਿੱਚ, ਤਾਂ ਸੰਜੀਵ ਅਰੋੜਾ ਨੇ ਕੋਈ ਇਸ ਤਰ੍ਹਾਂ ਦਾ ਨਵਾਂ ਬਿਆਨ ਨਹੀਂ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਰੋਜ਼ ਇਸ ਤਰ੍ਹਾਂ ਦੇ ਬਿਆਨ ਦਿੰਦੇ ਰਹਿੰਦੇ ਆ।
ਤੇ ਜਿਹੜੀਆਂ ਤੁਹਾਡੀਆਂ ਮੰਗਾਂ ਪੰਜਾਬ ਦੇ ਨਾਲ ਰਿਲੇਟਡ ਸੀਗੀ, ਕਈ ਸਾਰੀਆਂ ਮੀਟਿੰਗਾਂ ਹੁੰਦੀਆਂ ਸੀ, ਭਗਵੰਤ ਮਾਨ ਜੱਫੀਆਂ ਪਾਉਂਦੇ ਕਿਸਾਨ ਆਗੂਆਂ ਨੂੰ ਦਿਖਦੇ ਸੀ, ਉਹਨਾਂ ਮੰਗਾਂ ਦਾ ਕੀ ਹੋਇਆ? ਕਿੱਥੇ ਗੱਲ ਖੜੀ ਹੈ?
ਦੇਖੋ, ਜਿਵੇਂ ਮੌਜੂਦਾ ਮਾਮਲਾ ਹੜ੍ਹਾਂ ਵਾਲਾ ਸੀ, ਜਿਸ ਤਰ੍ਹਾਂ ਪੰਜਾਬ 'ਚ ਵੱਡੀ ਪੱਧਰ ਤਬਾਹੀ ਹੋਈ, ਹੜ੍ਹਾਂ ਦਾ ਮੁਆਵਜ਼ਾ ਸਰਕਾਰ ਨੇ ਨਹੀਂ ਦਿੱਤਾ।
ਹਾਂਜੀ,
ਕਣਕ ਲੋਕਾਂ ਦੀ ਹਜੇ ਬਹੁਤ ਸਾਰੇ ਹਿੱਸਿਆਂ 'ਚ ਬੀਜਣ ਵਾਲੀ ਹੈਗੀ ਆ। ਪਾਣੀ ਹੜ੍ਹਾਂ ਦਾ ਗਾਂਹ ਰੋਕੂ ਪ੍ਰਬੰਧ ਹੋਵੇ ਵੀ ਡੈਮ ਪੰਜਾਬ ਦੇ ਹੋਣ, ਡੀਸਿਲਟਿੰਗ ਹੋਵੇ ਦਰਿਆਵਾਂ ਦੀ, ਨਹਿਰਾਂ ਦੀ, ਠੀਕ ਆ। ਇਸ ਪਾਸੇ ਸਰਕਾਰ ਕੁਛ ਨਹੀਂ ਕਰ ਰਹੀਗੀ। ਜਿਸ ਤਰ੍ਹਾਂ ਦੀ ਕੇਂਦਰ ਸਰਕਾਰ ਦੀ ਅਪਰੋਚ ਆ, ਉਸੇ ਤਰ੍ਹਾਂ ਦੀ ਪੰਜਾਬ ਸਰਕਾਰ ਦੀ ਅਪਰੋਚ ਆ ਕਿਸਾਨਾਂ ਦੇ ਪ੍ਰਤੀ।
ਇੱਕ ਹੋਰ ਮੁੱਦਾ ਜਿਹਦੀ ਜਿਹਦੀ ਮੀਡੀਆ ਦੇ ਵਿੱਚ ਤਾਂ ਚਰਚਾ ਹੋਣੀ ਨਹੀਂ, ਵੈਸੇ ਵੀ ਜਿਹੜੀ ਪੋਲੀਟੀਕਲ ਜਾਂ ਵਿਰੋਧੀ ਧਿਰ ਜਾਂ ਸਰਕਾਰੀ ਲੈਵਲ ਤੇ ਗੱਲ ਗੱਲਬਾਤ ਹੋਣੀ ਚਾਹੀਦੀ, ਉਹ ਹੈ ਸੀਡ ਬਿੱਲ। ਸੀਡ ਬਿੱਲ ਕੀ ਹੈ, ਥੋੜਾ ਜਿਹਾ ਸਮਝਾਓ ਤੇ ਇਹਦੇ ਇਹਦੇ ਤੇ ਤੁਹਾਡੇ ਕੀ ਇਤਰਾਜ਼ ਹੈ?
ਦੇਖੋ, ਜਿਹੜੀ ਖੇਤੀ ਖੋਜ ਆ ਉਹ ਸਟੇਟ ਸਬਜੈਕਟ ਹੈ।
ਹਾਂਜੀ,
ਬੀਜਾਂ ਤੇ ਖੋਜ ਕਰਨੀ, ਖੇਤੀ ਬਾਰੇ ਨੀਤੀ ਬਣਾਉਣੀ ਸੂਬਿਆਂ ਦਾ ਅਧਿਕਾਰ ਖੇਤਰ ਆ। ਤੋਂ ਕੇਂਦਰ ਜਦੋਂ ਸੀਡ ਬਿੱਲ ਲੈ ਕੇ ਆਇਆ, ਇਹਦਾ ਮਤਲਬ ਇੱਕ ਤਾਂ ਉਹ ਖੇਤੀ ਜਿਹੜਾ ਮਹਿਕਮਾ ਹੈਗਾ ਸੂਬਿਆਂ ਦਾ ਅਧਿਕਾਰ, ਉਹ 'ਚ ਦਖਲਅੰਦਾਜ਼ੀ ਕਰ ਰਿਹਾ। ਦੂਸਰਾ, ਖੇਤੀ ਖੋਜ ਨੂੰ ਆਪਣੇ ਕੰਟਰੋਲ 'ਚ ਕਰਨਾ ਚਾਹੁੰਦਾ, ਬੇਸਿਕਲੀ ਕਾਰਪੋਰੇਟ ਦੇ ਹੱਥ ਦੇਣਾ ਚਾਹੁੰਦਾ। ਪੀਏਯੂ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਉਸ ਤੇ ਪਿਛਲੇ ਤਿੰਨ ਸਾਲਾਂ ਤੋਂ ਜੀਐਮ ਸਰੋਂ ਦਾ ਟ੍ਰਾਇਲ ਚੱਲ ਰਿਹਾ। ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੂਗੀ, ਯੂਨੀਵਰਸਿਟੀ ਪੰਜਾਬ ਦੀ ਹੈ, ਖੇਤੀਬਾੜੀ ਸੂਬੇ ਦਾ ਅਧਿਕਾਰ ਖੇਤਰ ਹੈਗਾ। ਤੋਂ ਸੀਡ ਬਿੱਲ ਦੇ ਤਹਿਤ ਕਿਸੇ ਨੇ ਵੀ ਜੇ ਬੀਜ ਵੇਚਣਾ ਹੈਗਾ, ਇੱਕ ਤਾਂ ਛੋਟੇ ਮੋਟੇ ਜਿਹੜਾ ਕਹਿੰਦਾ ਵੀ ਛੋਟੇ ਦਰਮਿਆਨੇ ਨੂੰ ਕਿਸੇ ਪਾਸੇ ਨਹੀਂ ਛੱਡਣਾਗਾ, ਹੁਣ ਛੋਟੇ ਦਰਮਿਆਨੇ ਬੀਜ ਵਿਕਰੇਤਾ ਨਹੀਂ ਰਹਿਣਗੇ। ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਬੀਜ ਵੇਚਣ ਦੇ ਖੇਤਰ ਚ ਆਉਣਗੀਆਂ ਔਰ ਉਹਨਾਂ ਨੂੰ ਸੈਂਟਰ ਗਵਰਨਮੈਂਟ ਲਾਇਸੈਂਸ ਦੇਵੇਗੀ, ਹੁਣ ਉਹੀ ਬੀਜ ਜਿਹੜੇ ਵੇਚ ਸਕਣਗੇ, ਇਸ ਤੋਂ ਬਿਨਾਂ ਕੋਈ ਨਹੀਂ ਵੇਚ ਸਕੇਗਾ। ਔਰ ਉਹ 'ਚ ਉਹਨਾਂ ਨੇ ਕਿਹਾ ਜੀ ਆਊਟਸਾਈਡ ਇੰਡੀਆ ਵੀ ਕੋਈ ਮਤਲਬ ਬੀਜ ਤਿਆਰ ਕਰ ਰਿਹਾ ਹੈਗਾ, ਖੋਜ ਕਰ ਰਿਹਾ ਹੈਗਾ, ਉਹਨੂੰ ਵੀ ਭਾਰਤ ਸਰਕਾਰ ਲਾਇਸੈਂਸ ਦੇਵੇਗੀ। ਯਾਨੀ ਕਿ ਬਾਹਰਲੀ ਕੰਪ ਬਾਹਰਲੇ ਮੁਲਕ ਦੇ ਵਿੱਚ ਵੀ ਜੇ ਕੋਈ ਕਰ ਰਿਹਾ ਤਾਂ ਉਹਦਾ ਤੁਸੀਂ ਦਿਸ਼ਾ ਸਮਝ ਲਓ, ਕਿ ਬਾਇਰ, ਸਿੰਜੈਂਟਾ, B A S F ਔਰ ਕੋਰਟਾਵਾ ਐਗਰੀ ਸਾਇੰਸ, ਟੌਪ ਦੀਆਂ ਕੰਪਨੀਆਂ ਜਿਹੜੀਆਂ ਦੁਨੀਆ ਦਾ ਪਚੱਤਰ ਪਰਸੈਂਟ ਬੀਜ ਦੇ ਬੀਜ ਨੂੰ, ਪਚੱਤਰ ਪਰਸੈਂਟ ਖੇਤੀ ਖੋਜ ਨੂੰ, ਪਚੱਤਰ ਪਰਸੈਂਟ ਪੈਸਟੀਸਾਈਡ ਨੂੰ ਜਿਹੜਾ ਕੰਟਰੋਲ ਕਰਦੀਆਂ ਨੇ।
ਹੂੰ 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 ਹਾਂ ਹੂੰ ਹੂੰ
ਤੋਂ ਸਹਿਜੇ ਸਹਿਜੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਵਿਦੇਸ਼ੀ ਕੰਪਨੀਆਂ ਦੇ ਹੱਥ ਸਾਡਾ ਬੀਜ ਜਿਹੜਾ ਦੇਣ ਜਾ ਰਿਹਾ, ਜਿੰਨਾ ਮਤਲਬ ਖੇਤੀ ਖੇਤਰ 'ਚ ਇੱਕ ਹੋਰ ਵੱਡਾ ਹੱਲਾ ਹੈਗਾ ਔਰ ਇਹਦੇ ਤੋਂ ਪੰਜਾਬ ਸਰਕਾਰ ਬਿਲਕੁਲ ਜਿਹੜੀ ਚੁੱਪ ਹੈਗੀ ਆ ਉਹ ਬੈਠੀ।
ਇਹ ਇਹਦਾ ਇਹਦਾ ਇੱਕ ਸਿੰਪਲ ਜਿਹਾ ਇਹ ਸਮਝਾਓ ਕਿ ਇਹਦਾ ਮਤਲਬ ਇਹ ਹੈ ਕਿ ਕੋਈ ਕਿਸਾਨ ਜਿਵੇਂ ਆਪਣੇ ਖੇਤ ਕੋਈ ਕਣਕ ਬੀਜਦਾ ਜਾਂ ਕੋਈ ਫਸਲ ਬੀਜਦਾ, ਉਹਦਾ ਬੀਜ ਉਹ ਕੁਛ ਰੱਖ ਲੈਂਦਾ ਆਪਣੇ ਕੋਲ ਤੇ ਫਿਰ ਉਹ ਅਗਲੀ ਵਾਰ ਬੀਜ ਉਹਨੂੰ ਖਰੀਦਣਾ ਨਹੀਂ ਪੈਂਦਾ। ਸੋ ਇਹਦਾ ਮਤਲਬ ਇਹ ਹੈ ਕਿ ਉਹ ਉਹਦੇ ਉਹ ਜਿਹੜੀ ਇੱਕ ਕਿਸਾਨੀ ਕਿਸਾਨੀ ਦੀ ਇੱਕ ਟ੍ਰੈਡੀਸ਼ਨਲ ਜਿਹੜਾ ਟ੍ਰੈਡੀਸ਼ਨ ਚੱਲਿਆ ਆਂਦਾ, ਉਹ ਵੀ ਖਤਮ ਹੋਏਗਾ।
ਦੇਖੋ, ਉਹਨਾਂ ਨੇ ਬਿੱਲ 'ਚ ਲਿਖਿਆ ਵੀ ਕਿਸਾਨ ਨੂੰ ਬੀਜ ਰੱਖਣ ਦਾ ਅਧਿਕਾਰ ਹੋਏਗਾ, ਕਿਸਾਨ ਨੂੰ ਬੀਜ ਰੱਖਣ ਤੋਂ ਨਹੀਂ ਕੋਈ ਰੋਕ ਸਕਦਾਗਾ, ਪਰ ਸਵਾਲ ਹੈਗਾ ਕਿ ਖੇਤੀ ਖੋਜ ਤਾਂ ਕਿਸਾਨ ਨਹੀਂ ਨਾ ਕਰਦਾਗਾ।
ਹੂੰ ਹੂੰ ਹੂੰ
ਹੁਣ ਜੇ ਮੰਨ ਲਓ ਕਿਸਾਨ ਬੀਜ ਰੱਖਦਾ, ਉਸ ਤੋਂ ਵੱਧ ਝਾੜ ਵਾਲੇ ਬੀਜ ਆ ਗਏ ਤਾਂ ਕਿਸਾਨ ਯਕੀਨਨ ਤੌਰ ਤੇ ਮਾਰਕੀਟ 'ਚ ਬਿਹਤਰ ਬੀਜ ਲੈਣ ਜਾਏਗਾ ਔਰ ਉਹ ਬੀਜ ਨੂੰ ਕਾਰਪੋਰੇਟ ਕੰਟਰੋਲ ਕਰੇਗਾ।
ਹੂੰ ਹਾਂ ਹਾਂ
ਇਸ ਕਰਕੇ ਉਹ ਕਿਸਾਨ ਨੂੰ ਕਹਿ ਦਿਓ ਤੁਸੀਂ ਬੀਜ ਰੱਖ ਲਓ, ਪਰ ਉਹਦਾ ਉਹਨੂੰ ਕੋਈ ਫਾਇਦਾ ਜਿਹੜਾ ਹੈਗਾ ਨਹੀਂ ਹੋਊਗਾ।
ਹੂੰ
ਜਦੋਂ ਵੱਧ ਝਾੜ ਵਾਲਾ ਬੀਜ ਜਦੋਂ ਉਹ ਆ ਗਿਆ ਤੇ ਯਕੀਨਨ ਤੌਰ ਤੇ ਕਿਸਾਨ ਨੂੰ ਕੰਪਨੀ ਤੋਂ ਬੀਜ ਜਿਹੜਾ ਹੈਗਾ ਉਹ ਖਰੀਦਣਾ ਪੈਣਾ ਤੇ ਉਹ ਅੰਨੀ ਲੁੱਟ ਬੀਜ ਦੀ ਉਹ ਬੀਜ ਦੇ ਰਾਹੀਂ ਕਿਸਾਨ ਦੀ ਕਰੇਗੀ।
ਅੱਛਾ, ਇਸ ਵੇਲੇ ਜਿਹੜਾ ਮੋਦੀ ਸਰਕਾਰ ਦੇ ਉੱਤੇ ਸਭ ਤੋਂ ਵੱਧ ਪ੍ਰੈਸ਼ਰ ਹੈ ਉਹ ਹੈ ਅਮਰੀਕਾ ਵੱਲੋਂ। ਟਰੰਪ ਜਿਹੜਾ ਹੈ ਲਗਾਤਾਰ ਬਿਆਨ ਕਰ ਰਿਹਾ ਹੈ ਕਿ ਸਾਡਾ ਐਗਰੀਮੈਂਟ ਹੋਣ ਜਾ ਰਿਹਾ, ਐਗਰੀਮੈਂਟ ਹੋਣ ਜਾ ਰਿਹਾ। ਜਿਹੜਾ ਇੱਕ ਖੇਤੀ ਸੈਕਟਰ ਨੂੰ ਖਾਸ ਕਰਕੇ ਕਹਿ ਰਹੇ ਆ, ਡੈਰੀ ਔਰ ਖੇਤੀ ਸੈਕਟਰ ਨੂੰ ਖੋਲਣ ਦੀ ਗੱਲ ਜਿਹੜੀ ਹੋ ਰਹੀ ਹੈ, ਭਾਰਤ ਸਰਕਾਰ ਭਾਵੇਂ ਕਹਿ ਰਹੀ ਹੈ ਬਾਰ-ਬਾਰ ਕਿ ਅਸੀਂ ਨਹੀਂ ਖੋਲਾਂਗੇ, ਨਹੀਂ ਖੋਲਾਂਗੇ, ਇਹ ਜਿਹੜਾ ਪੂਰੀ ਪੋਲਿਟਿਕਸ ਚੱਲ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਭਾਰਤ ਸਰਕਾਰ ਅਮਰੀਕਾ ਦੇ ਦਬਾਅ, ਉਹ ਸਾਮਰਾਜੀ ਮੁਲਕ ਦੇ ਦਬਾਅ ਹੇਠ ਹੈ। ਤੁਸੀਂ ਦੇਖ ਲਓ ਕਿ ਅਕਤੂਬਰ ਤੱਕ ਡੇਲੀ ਮਤਲਬ ਅਠਾਰਾਂ ਲੱਖ ਬੈਰਲ ਤੇਲ ਰਸ਼ੀਆ ਤੋਂ ਆਉਂਦਾ ਸੀ।
ਹਾਂ ਹਾਂ
ਨਵੰਬਰ ਤੱਕ ਉਹ ਇੱਕ ਤੋਂ ਸਤਾਰਾਂ ਨਵੰਬਰ ਤੱਕ ਉਹ ਛੇ ਲੱਖ ਬਹੱਤਰ ਬੈਰਲ ਹੋ ਗਏ ਔਰ ਦਸੰਬਰ ਲਈ ਹਜੇ ਕੋਈ ਆਰਡਰ ਨਹੀਂ।
ਹੂੰ ਹੂੰ
ਤਾਂ ਇਹ ਧਮਕੀ ਕਿਹਦੀ ਸੀ? ਪੰਜਾਹ ਪਰਸੈਂਟ ਟੈਰਿਫ ਲਾ ਕੇ ਟਰੰਪ ਦੀ ਧਮਕੀ ਸੀ ਕਿ ਰੂਸ ਤੋਂ ਤੇਲ ਖਰੀਦਣਾ ਬੰਦ ਕਰੋ।
ਟਰੰਪ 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 ਹਾਂ
ਇਸੇ ਤਰ੍ਹਾਂ ਲਗਭਗ ਅੱਠ ਸੌ ਕਰੋੜ ਦਾ ਹਥਿਆਰਾਂ ਦੀ ਡੀਲ ਅਮਰੀਕਾ ਦੇ ਨਾਲ ਹੋਈ ਹੈਗੀ ਹੈ।
ਹੂੰ
ਜਦੋਂ ਅਮਰੀਕਾ ਦੇ ਕਹਿਣ ਤੇ ਰੂਸ ਤੋਂ ਤੇਲ ਲੈਣਾ ਘੱਟ ਕਰ ਰਹੇ ਆ, ਅਮਰੀਕਾ ਤੋਂ ਹਥਿਆਰ ਲੈ ਰਹੇ ਹੈਗੇ ਆ, ਉਹਦੇ ਟਰੰਪ ਦੇ ਦਬਾਅ, ਟੈਰਿਫ ਦੇ ਦਬਾਅ ਹੇਠ ਕਪਾਹ ਨੂੰ ਟੈਰਿਫ ਫ੍ਰੀ ਕਰਤਾ ਹੈਗਾ।
ਹੂੰ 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 ਹੂੰ
ਇਹਦਾ ਮਤਲਬ ਖੇਤੀ ਖੇਤਰ ਪੂਰੀ ਤਰ੍ਹਾਂ ਅਮਰੀਕਾ ਦੇ ਕਹਿਣ ਤੇ ਖੋਲਣ ਵਾਲੇ ਪਾਸੇ ਭਾਰਤ ਸਰਕਾਰ ਜਿਹੜੀ ਆ ਉਹ ਜਾ ਰਹੀ ਹੈਗੀ ਆ।
ਹੂੰ ਅੱਛਾ, ਮੈਨੂੰ ਸਿੰਪਲ ਭਾਸ਼ਾ 'ਚ ਇੱਕ ਸਮਝਾਓ ਕਿ ਜਿਵੇਂ ਕਪਾਹ ਹੈ, ਪੰਜਾਬ ਦੇ ਵਿੱਚ ਨਰਮਾ ਪੱਟੀ ਮਾਲਵੇ ਨੂੰ ਕਹਿੰਦੇ, ਸੱਠ ਪਰਸੈਂਟ ਏਰੀਆ ਜਿਹੜਾ ਪੰਜਾਬ ਦਾ ਹੈਗਾ, ਨਰਮਾ ਜਿਹੜਾ ਹੈ ਉਹ ਜਿਵੇਂ ਉਹਨੂੰ ਫ੍ਰੀ ਫ੍ਰੀ ਟ੍ਰੇਡ ਵਾਸਤੇ ਕਰ ਦਿੱਤਾ, ਤੇ ਦੂਜੇ ਪਾਸੇ ਜੇ ਡੇਅਰੀ ਡੇਅਰੀ ਵਾਸਤੇ ਖੁੱਲ ਜਾਂਦਾ ਜਾਂ ਖੇਤੀ ਦੀਆਂ ਜਿਹੜੇ ਪ੍ਰੋਡਕਟ ਹੈ ਉਹਦੇ ਵਾਸਤੇ ਖੁੱਲ ਜਾਂਦਾ, ਤਾਂ ਇੱਕ ਆਮ ਕਿਸਾਨ ਜਿਹੜਾ ਜਿਹਦੀ ਦੋ ਚਾਰ ਏਕੜ ਖੇਤੀ ਹੈ, ਉਹਨੂੰ ਕੀ ਫਰਕ ਪਏਗਾ?
ਦੇਖੋ, ਬਿਲ ਗੇਟਸ ਕੋਲੇ ਸੱਤ ਲੱਖ ਕਿੱਲਾ ਜ਼ਮੀਨ ਹੈ।
ਹੂੰ
ਅੱਜ ਅਮਰੀਕਾ ਦੇ ਵਿੱਚ ਜਦੋਂ ਵੀ ਸੈਂਸਸ ਹੁੰਦੀ ਆ, ਉਹਦੀ ਕਿਸਾਨਾਂ ਦੀ ਕੈਟਾਗਰੀ ਮਤਲਬ ਕਾਲਮ ਨਹੀਂ ਹੈ, ਕਿਉਂਕਿ ਕਿਸਾਨ ਹੈ ਨਹੀਂ, ਪਰਸੈਂਟੇਜ ਨਹੀਂ ਆਉਂਦੇਗੀ।
ਹੂੰ ਹੂੰ
ਇੰਗਲੈਂਡ ਦੇ ਵਿੱਚ ਇੱਕ ਦੋ ਇੱਕ ਪੁਆਇੰਟ ਦੋ ਪਰਸੈਂਟ ਕਿਸਾਨ ਆ, ਜਰਮਨੀ 'ਚ ਇੱਕ ਪੁਆਇੰਟ ਦੋ ਪਰਸੈਂਟ ਕਿਸਾਨ ਆ, ਫਰਾਂਸ 'ਚ ਤਿੰਨ ਪਰਸੈਂਟ ਕਿਸਾਨ ਆ, ਇੰਡੀਆ 'ਚ ਚੁਤਾਲੀ ਪਰਸੈਂਟ ਜਿਹੜੀ ਪਾਪੂਲੇਸ਼ਨ ਆ ਉਹ ਕਿਸਾਨ ਆ।
ਹੂੰ ਹੂੰ ਕਿਸਾਨ।
ਜਿਹੜੇ ਦੋ ਲੱਖ, ਚਾਰ ਲੱਖ, ਪੰਜ ਲੱਖ ਏਕੜ ਵਾਲੇ ਵੱਡੇ ਕਾਰਪੋਰੇਟ ਘਰਾਣੇ ਆ, ਜਦੋਂ ਉਹ ਆਪਣਾ ਦੁੱਧ ਲੈ ਕੇ, ਮੱਕੀ ਲੈ ਕੇ, ਕਣਕ ਲੈ ਕੇ ਇੱਥੇ ਆਉਣਗੇ ਤਾਂ ਇੰਨਾ ਰੇਟ ਡਾਊਨ ਕਰਨਗੇ ਕਿ ਉਹ ਛੋਟਾ ਕਿਸਾਨ ਮੁਕਾਬਲੇ 'ਚ ਨਹੀਂ ਖੜ ਸਕੇਗਾ।
ਹੂੰ
ਜਦੋਂ ਸਰਕਾਰ ਵੀ ਰੈਫਰੀ ਖੜਨ ਨੂੰ ਵੀ ਤਿਆਰ ਨਹੀਂ ਹੋਏਗੀ, ਤਾਂ ਯਕੀਨਨ ਤੌਰ ਤੇ ਕਿਸਾਨ ਨੂੰ ਖਤਮ, ਜਿਹੜੀ ਛੋਟੀ ਦਰਮਿਆਨੀ ਕਿਸਾਨੀ ਨੂੰ ਉਹ ਵੱਡੇ ਘਰਾਣੇ ਜਿਹੜੇ ਹੈਗੇ ਕਰਨਗੇ।
ਹੂੰ
ਯਕੀਨਨ ਤੌਰ ਤੇ ਲੋਕ ਜੇ ਸਸਤਾ ਅਨਾਜ ਉਹ ਇਸ ਤੋਂ ਵੀ ਸਸਤਾ ਦੇਣਗੇ ਤਾਂ ਉਹ ਖਰੀਦਣਗੇ ਸਰਕਾਰ, ਕਿਉਂਕਿ ਨਾਲ ਦੀ ਨਾਲ ਖਰੀਦ ਤੋਂ ਵੀ ਤਾਂ ਭੱਜ ਰਹੀ ਹੈਗੀ ਆ।
ਹੂੰ
ਤਾਂ ਇਹ ਇੱਕ ਭਲਵਾਨ ਤੇ ਬੱਚੇ ਦੀ ਕੁਸ਼ਤੀ ਵਾਲੀ ਗੱਲ ਜਿਹੜੀ ਆ ਉਹ ਹੋਵੇਗੀ ਤੇ ਭਲਵਾਨ ਨੇ ਬੱਚੇ ਨੂੰ ਜਿਹੜਾ ਹੈਗਾ ਉਹ ਢਾਈ ਜਾਣਾ।
ਅੱਛਾ, ਮੇਰਾ ਲਾਸਟ ਸਵਾਲ ਹੈ ਕਿ ਪੰਜ ਸਾਲ ਪਹਿਲਾਂ ਜਦੋਂ ਤੁਸੀਂ ਅੰਦੋਲਨ ਕਰ ਰਹੇ ਸੀਗੇ, ਉਹ ਅੰਦੋਲਨ ਖੇਤੀ ਕਾਨੂੰਨਾਂ ਦਾ ਤਾਂ ਇਨਸਟੈਂਟ ਸੀਗਾ, ਤੇ ਜਿਹੜਾ ਇੱਕ ਲੌਂਗ ਕਹਿੰਦੇ ਨਾ ਵੀ ਦੂਰਗਾਮੀ ਜਿਹੜਾ ਮੁੱਦਾ ਹੁੰਦਾ, ਉਹ ਸੀਗਾ ਐਮਐਸਪੀ।
ਹੂੰ
ਹੁਣ ਐਮਐਸਪੀ ਦੀ ਉਨੀ ਗੱਲ ਨਹੀਂ ਹੁੰਦੀ, ਐਮਐਸਪੀ ਦੀਆਂ ਜਿਹੜੀਆਂ ਜਥੇਬੰਦੀਆਂ ਬਹੁਤੀ ਗੱਲ ਨਹੀਂ ਕਰ ਰਹੀਆਂ।
ਹੂੰ
ਕੀ ਐਮਐਸਪੀ ਮੁੱਦੇ ਕਿਸਾਨ ਸੰਗਠਨਾਂ ਦੇ ਏਜੰਡੇ ਤੋਂ ਹਟ ਗਈ ਜਾਂ ਹੁਣ ਨਵੇਂ ਕੋਈ ਇਸ ਤਰ੍ਹਾਂ ਦੇ ਮੁੱਦੇ ਆ ਗਏ ਜਿਹਦੇ ਕਰਕੇ ਖਤਰਾ ਉਧਰ ਜ਼ਿਆਦਾ ਹੋ ਗਿਆ ਤੇ ਉਹਦੇ ਵੱਲ ਪਾ ਗਏ? ਇਸ ਵੇਲੇ ਮੁੱਦੇ ਕੀ ਨੇ ਮੇਨ?
ਦੇਖੋ, ਐਮਐਸਪੀ ਦਾ ਮੁੱਦਾ ਤਾਂ ਅੱਜ ਵੀ ਸਾਡੀਆਂ ਮੁੱਖ ਮੰਗਾਂ ਦੇ ਵਿੱਚੋਂ ਆ, ਪਰ ਮੁੱਦਾ ਉਹੀ ਹੱਲ ਹੋ ਸਕਦਾ ਜਿਹਦੇ ਤੇ ਕੋਈ ਮੂਵਮੈਂਟ ਹੋਏ। ਤੋ ਜਿਹੜੇ ਵੀ ਇਸ ਮੁਲਕ ਦੇ ਵੱਡੇ ਹਿੱਸੇ 'ਚ ਐਮਐਸਪੀ ਨਹੀਂ ਹੈਗਾ, ਉਹਨਾਂ ਸੂਬਿਆਂ 'ਚ ਕਿਸ ਤਰ੍ਹਾਂ ਦੀ ਕਿਸਾਨ ਮੂਵਮੈਂਟ ਬਣਦੀ ਹੈ ਐਮਐਸਪੀ ਦੇ ਇਸ਼ੂ ਤੇ? ਕਿਉਂਕਿ ਐਮਐਸਪੀ ਜੇ ਸੈਂਟਰ ਤੋਂ ਬਣਵਾਉਣਾ ਹੈਗਾ ਤਾਂ ਉਹਦੇ ਵਾਸਤੇ ਇੱਕ ਵੱਡੀ ਮੂਵਮੈਂਟ ਦੀ ਜ਼ਰੂਰਤ ਆ। ਐਮਐਸਪੀ ਦੇ ਉੱਪਰ ਪੰਜਾਬ ਤੇ ਹਰਿਆਣੇ ਤੋਂ ਬਾਹਰ ਹਜੇ ਕੋਈ ਵੱਡੀ ਮੂਵਮੈਂਟ ਨਹੀਂ ਹੈ। ਜਿਵੇਂ ਜਿਵੇਂ ਵੱਡੀ ਮੂਵਮੈਂਟ ਬਣੇਗੀ, ਉਹਦੇ ਮੁਤਾਬਕ ਹੀ ਐਮਐਸਪੀ ਤੇ ਵੱਡੀ ਲੜਾਈ ਜਿਹੜੀ ਆ ਉਹ ਲੜੀ ਜਾਏਗੀ। ਤੇ ਪੰਜਾਬ ਕਿਉਂਕਿ ਐਗਰੀਕਲਚਰ ਸਟੇਟ ਸਬਜੈਕਟ ਵੀ ਆ, ਅਸੀਂ ਬਾਸਮਤੀ ਤੇ ਮੱਕੀ ਤੇ ਮੂੰਗੀ ਤੇ ਪੰਜਾਬ ਸਰਕਾਰ ਤੋਂ ਵੀ ਲਗਾਤਾਰ ਐਮਐਸਪੀ ਦੀ ਮੰਗ ਜਿਹੜੀ ਆ ਉਹ ਕਰ ਰਹੇ ਹਾਂ।
ਸੋ ਇਹ ਸੀ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਨ੍ਹਾਂ ਦੇ ਨਾਲ ਅਸੀਂ ਕਈ ਮੁੱਦਿਆਂ ਤੇ ਗੱਲਬਾਤ ਕੀਤੀ।
ਬਾਈ, ਲੰਮੀ ਤਾਂ ਨਹੀਂ ਕਰਨੀ? ਨਾ, ਦੋ ਮਿੰਟ ਲੈ ਲਓ।
ਰਜਿੰਦਰ ਜੀ, ਤੁਹਾਡਾ ਟਾਈਮ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।